ਸਥਾਨਕ ਸਰਕਾਰਾਂ ਦਾ ਦੇਖੋ ਬਈ ਬਿਗਲ ਵੱਜ ਗਿਆ, ਵੋਟਾਂ ਦੀ ਤਰੀਕ ਮਿੱਥ ਦਿੱਤੀ, ਉਹਦੇ ਤੇ ਕਹਿ ਲਓ ਕਿ ਹਾਲੇ ਵੀ ਇੱਕ ਰੌਲਾ ਹੈਗਾ।
ਜੀ। ਹੂੰ।
ਰੌਲਾ ਇਉਂ ਆ ਕਿ ਆਪਾਂ ਵੇਖਦੇ ਹਾਂ ਪੰਜਾਬ ਦੀ ਧਰਤੀ ਤੇ ਜੋ ਇੱਕ ਲਾਸਾਨੀ ਸ਼ਹਾਦਤ ਹੋਈ ਆ ਸਾਹਿਬਜ਼ਾਦਿਆਂ ਦੀ, ਤਾਂ ਜਦੋਂ ਮੱਧ ਦਸੰਬਰ ਆਪਾਂ ਟੱਪਦੇ ਹਾਂ ਉਦੋਂ ਇਹ ਸਮਾਗਮ ਸਟਾਰਟ ਹੋ ਜਾਂਦੇ ਨੇ, ਜਿਹੜੇ ਕਿ ਜਨਵਰੀ ਦੀ ਸ਼ੁਰੂਆਤ ਤੱਕ ਜਾਂਦੇ ਆ।
ਜੀ। ਜੀ ਜੀ। ਬਿਲਕੁਲ।
ਤਾਂ ਇਸ ਦੌਰ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਵਿਆਹ ਸ਼ਾਦੀਆਂ ਵਰਗੇ ਪ੍ਰੋਗਰਾਮ ਜਾਂ ਇਸ ਤਰ੍ਹਾਂ ਦੇ ਉਹ ਨਹੀਂ ਰੱਖੇ ਜਾਂਦੇ।
ਜੀ।
ਹੁਣ ਇਲੈਕਸ਼ਨ ਦੀ ਡੇਟ ਨੂੰ ਲੈ ਕੇ ਇਹਦੇ ਤੇ ਹੀ ਇੱਕ ਮਸਲਾ ਹੈ ਕਿ ਇੱਕੀ ਤਰੀਕ ਰੱਖ ਦਿੱਤੀ ਆ, ਤੇ ਇਹ ਕਿਉਂਕਿ ਸ਼ਹਿਰਾਂ ਦਾ ਇਲੈਕਸ਼ਨ ਆ ਜਿਹੜਾ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਸ਼ਾਮ ਨੂੰ ਜ਼ਿਆਦਾ ਭਖਦਾ, ਮਤਲਬ ਕਿ ਇਹ ਡੇਟ ਜਿਹੜੀ ਹੈ ਕਿ ਉਹ ਬਦਲੀ ਜਾਊਗੀ ਕਿ ਨਹੀਂ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਕੁਝ ਪਾਰਟੀਆਂ ਨੇ ਵੀ ਸੁਝਾਅ ਕਹਿ ਲਓ ਜਾਂ ਅਪੀਲ ਕਹਿ ਲਓ ਕਿ
ਹੂੰ। ਜੀ। ਸਵਾਲ ਹੈ ਜੀ। ਹਾਂ, ਇਹ ਸ਼ੁਰੂ ਤੋਂ ਇਹ ਗੱਲਬਾਤ ਚਰਚਾ ਸ਼ੁਰੂ ਹੋ ਗਈ ਸੀ। ਜਦੋਂ ਚਰਚਾ ਇਹਦੀ ਹੋਈ ਸੀ, ਚੋਣਾਂ ਦੀ ਚਰਚਾ ਹੋਈ ਸੀ, ਉਹਦੇ ਨਾਲ ਨਾਲ ਇਹ ਮਹੀਨੇ ਦੀ ਜਾਂ ਕਹਿ ਲਓ ਕਿ ਇਹਨਾਂ ਸਮਾਗਮਾਂ ਦੀ ਚਰਚਾ ਵੀ ਸ਼ੁਰੂ ਹੋ ਗਈ ਸੀ।
ਹਾਂਜੀ ਬਿਲਕੁਲ। ਤਾਂ ਹੁਣ ਦੂਜੀ ਚੀਜ਼ ਜਿਹੜੀ ਹੈ ਇਸ ਮਾਮਲੇ 'ਚ ਇਲੈਕਸ਼ਨ ਜਿਹੜਾ ਹੈ ਉਹਦੇ 'ਚ ਇੱਕ ਚੀਜ਼ ਹੋਰ ਵੇਖਣ ਵਾਲੀ ਆ ਕਿ ਹੁਣ ਅਕਾਲੀ ਦਲ ਵੀ ਆ ਆ ਗਿਆ ਨਾ, ਉਹਦੇ ਵਿੱਚ ਕਹਿੰਦੇ ਕਿ ਅਸੀਂ ਵੀ ਲੜਾਂਗੇ।
ਜੀ। ਬਿਲਕੁਲ।
ਕੁਝ ਮਤਲਬ ਕਿ ਇਸ ਤਰ੍ਹਾਂ ਦੇ ਸ਼ਹਿਰ ਹੈਗੇ ਆ ਜਿੱਥੇ ਅਕਾਲੀ ਦਲ ਦਾ ਸ਼ਹਿਰੀ ਕਾਡਰ ਹੈਗਾ, ਤਾਂ ਉਧਰੋਂ ਭਾਜਪਾ ਵੀ ਹੋ ਗਈ।
ਜੀ। ਹੂੰ।
ਤਾਂ ਕੁੱਲ ਮਿਲਾ ਕੇ ਕੀ ਆ ਕਿ ਚਾਰ ਵੱਡੀਆਂ ਧਿਰਾਂ, ਦੂਜੀਆਂ ਧਿਰਾਂ ਮੇਰੇ ਖਿਆਲ ਦੇ ਨਾਲ ਪਾਰਟੀਸਪੇਟ ਨਹੀਂ ਕਰਨਗੀਆਂ, ਯਾਨੀ ਜੇ ਆਪਾਂ ਦੂਸਰੀ ਬਿਲਕੁਲ ਚਾਰ ਧਿਰਾਂ ਦਾ ਮੁਕਾਬਲਾ ਤੇ ਸਟਾਰਟਿੰਗ ਤੋਂ ਹੋ ਗਿਆ।
ਚਲੋ ਇਹ ਤਾਂ ਮੁੱਖ ਤੌਰ ਤੇ ਚਾਰ ਤੇ ਹੈ ਹੀ। ਜੀ ਜੀ।
ਹੁਣ ਇਹਨੂੰ ਜੇ ਆਪਾਂ ਦੇਖੀਏ ਸਾਹਿਬ, ਮੈਂ ਮਤਲਬ ਕਿ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ ਸੀਗਾ। ਆਮ ਆਦਮੀ ਪਾਰਟੀ ਬਾਰੇ ਮੈਂ ਜ਼ਿਮਨੀ ਚੋਣਾਂ ਦੇ ਨਤੀਜੇ ਤੋਂ ਬਾਅਦ ਤੁਹਾਡੇ ਨਾਲ ਇੱਕ ਗੱਲ ਸਾਂਝੀ ਕੀਤੀ ਸੀ, ਤੁਹਾਨੂੰ ਯਾਦ ਹੋਣਾ ਕਿ ਪਾਠਕ ਸਾਹਿਬ ਹੋਰਾਂ ਦੀ ਜਿਹੜੀ ਮੰਡਲੀ ਹੈ ਉਹਨਾਂ ਨੂੰ ਇਹ ਗੱਲ ਜਚੀ ਕਿ ਯਾਰ ਆਪਾਂ ਜ਼ਿਆਦਾ ਹੀ ਕੁਛ ਡਰੇ ਹੋਏ ਆ, ਜ਼ਿਆਦਾ ਹੀ ਕੁਛ ਘਬਰਾਏ ਹੋਏ ਆ, ਪੰਜਾਬੀਆਂ ਨੇ ਹਾਲੇ ਸਾਨੂੰ ਤੋੜ ਕੇ ਸੁੱਟਿਆ ਨਹੀਂ, ਦਿਲੋਂ ਹਾਲੇ ਤੱਕ ਆਪਾਂ ਲੱਥੇ ਨਹੀਂ ਪੂਰੀ ਤਰ੍ਹਾਂ।
ਹੂੰ। ਜੀ। ਹੂੰ। ਆਹੋ, ਦਿਲੋਂ ਲਾਹਿਆ ਨਹੀਂ ਹਜੇ, ਜੀ।
ਤੇ ਜੇ ਮਤਲਬ ਕਿ ਅਸੀਂ ਯਾਰ ਬੜਾ ਇੱਕ ਆਮ ਜਿਹਾ ਯਤਨ ਕਰਕੇ ਇਲੈਕਸ਼ਨ ਜਿੱਤ ਗਏ, ਕੋਈ ਐਡੀ ਵੱਡੀ ਕੋਈ ਧੱਕੇਸ਼ਾਹੀ ਵਾਲੀ ਬਦਨਾਮੀ ਨਹੀਂ ਖੱਟੀ, ਫਲਾਂ ਫਲਾਂ ਫਲਾਂ, ਤਾਂ ਵੀਹ ਸੌ ਸਤਾਈ ਵਾਸਤੇ ਅਸੀਂ ਮੌਕਾ ਕਿਉਂ ਨਹੀਂ ਬਣਾ ਸਕਦੇ?
ਹੂੰ। ਜੀ। ਬਿਲਕੁਲ।
ਮਤਲਬ ਕਿ ਅਸੀਂ ਰਿਪੀਟ ਮਾਰ ਸਕਦੇ ਹਾਂ।
ਇੱਕ ਵੱਡੀ ਆਸ, ਹਾਂ ਬਿਲਕੁਲ।
ਇਹ ਇਹਨਾਂ 'ਚ ਕਹਿ ਲਓ ਕਿ ਇਹ ਆਵਾਜ਼ ਗਈ।
ਹੂੰ।
ਹੁਣ ਆ ਜਾਈਏ ਸਥਾਨਕ ਸਰਕਾਰਾਂ ਦੇ ਇਲੈਕਸ਼ਨ 'ਚ ਕਿ ਇਹ ਕੀ ਉਸ ਮੌਕੇ ਨੂੰ ਹੋਰ ਹੋਰ ਜ਼ਿਆਦਾ ਮਜ਼ਬੂਤ ਕਰਦਾ ਹੈਗਾ ਜਾਂ ਉਸ ਇਮਕਾਨ ਨੂੰ ਜ਼ਿਆਦਾ ਮਜ਼ਬੂਤ ਕਰਦਾ ਹੈਗਾ ਜੋ ਆਮ ਆਦਮੀ ਪਾਰਟੀ ਦੇਖ ਰਹੀ ਆ।
ਜੀ, ਮਜ਼ਬੂਤ ਕਰਨ ਜੀ,
ਹੁਣ ਆਮ ਆਦਮੀ ਪਾਰਟੀ ਮਤਲਬ ਇੱਕ ਪਾਸੇ ਇਹ ਸੋਚ ਕੇ ਚੱਲੇਗੀ ਕਿ ਜੇਕਰ ਜਿਮਨੀ ਚੋਣ ਵਾਲੀ ਸਫਲਤਾ ਅਸੀਂ ਇੱਥੇ ਦੁਹਰਾ ਦਿੰਦੇ ਹਾਂ, ਜ਼ਿਆਦਾ ਬਦਨਾਮੀ ਖੱਟੇ ਤੋਂ ਬਗੈਰ, ਕੋਈ ਧੱਕੇਸ਼ਾਹੀ ਨਾ ਕਰੀਏ, ਕੋਈ ਐਸਾ ਵੈਸਾ ਕੰਮ ਨਾ ਕਰੀਏ, ਤਾਂ ਅਸੀਂ ਉਸ ਲਾਈਨ 'ਚ ਆ ਕੇ ਖਲੋ ਜਾਵਾਂਗੇ ਜਿੱਥੇ ਅਕਾਲੀਆਂ ਨੇ ਅੱਗੇ ਸਰਕਾਰ ਰਿਪੀਟ ਮਾਰੀ ਸੀਗੀ।
ਜੀ, ਹੂੰ ਹੂੰ ਜੀ।
ਦੂਜੇ ਪਾਸੇ ਕਾਂਗਰਸ ਕੋਸ਼ਿਸ਼ ਇਹ ਕਰੇਗੀ ਕਿ ਅਸੀਂ ਜਿਮਨੀ ਚੋਣ 'ਚ ਜੋ ਗਲਤੀਆਂ ਕੀਤੀਆਂ ਕਿ ਉਹਨਾਂ ਤੋਂ ਸਬਕ ਲੈ ਕੇ ਜੇ ਅਸੀਂ ਇੱਧਰ ਚੰਗਾ ਪ੍ਰਦਰਸ਼ਨ ਕਰਦੇ ਹਾਂ ਤਾਂ ਸਤਾਈ ਵਾਸਤੇ ਸਾਡੀ ਦਾਅਵੇਦਾਰੀ ਜਿਹੜੀ ਆ ਨਾ ਉਹ ਵੱਡੀ ਬਣ ਜਾਊਗੀ।
ਜੀ ਹੂੰ ਜੀ ਵੱਡੀ ਬਣ ਗਈ, ਬਿਲਕੁਲ।
ਤੇ ਭਾਜਪਾ ਭਾਜਪਾ ਦੋਨਾਂ ਤੋਂ ਹੀ ਕਹਿ ਲਓ ਕਿਤੇ ਨਾ ਕਿਤੇ ਅੱਡ ਸੋਚਦੀ ਹੋਏਗੀ ਕਿ ਸਾਡੀ ਹਾਜ਼ਰੀ ਭਰਪੂਰ ਹੋ ਜਾਵੇ, ਵੋਟ ਸ਼ੇਅਰ ਚੰਗਾ ਨਿਕਲ ਆਵੇ, ਕਿਉਂਕਿ ਅਕਾਲੀਆਂ ਦੇ ਨਾਲ ਦੇਖੋ ਗੱਠਜੋੜ ਦੀ ਸੰਭਾਵਨਾ, ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਵਾਰ-ਵਾਰ ਉਹ ਜਿਹੜੀ ਸੰਭਾਵਨਾ ਹੈ ਨਾ ਹੋਰ ਪ੍ਰਬਲ ਹੁੰਦੀ ਜਾ ਰਹੀ ਆ, ਹੋਰ ਮਜ਼ਬੂਤ ਹੁੰਦੀ ਜਾ ਰਹੀ ਆ।
ਹੂੰ ਜੀ, ਹੂੰ ਜੀ,
ਜੋ ਵਾਪਰ ਰਿਹਾ ਹੈ ਨਾ ਸਰ, ਜੋ ਆਲੇ ਦੁਆਲੇ ਵਾਪਰ ਰਿਹਾ, ਤਾਂ ਉਹਦੇ ਤੋਂ ਕਿਤੇ ਨਾ ਕਿਤੇ ਇਸ ਗੱਲ ਦਾ ਅੰਦਾਜ਼ਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਜਿੱਦਾਂ ਦਿਖ ਰਹੀਆਂ ਕਿ ਉਹ ਹੋ ਸਕਦੀਆਂ, ਹਕੀਕੀ ਰੂਪ ਹਾਸਲ ਕਰ ਸਕਦੀਆਂ।
ਜਿਹੜੀਆਂ ਖਬਰਾਂ ਹੁਣ ਆ ਰਹੀਆਂ ਨੇ, ਬਿਲਕੁਲ ਸੱਚਮੁੱਚ ਜੀ। ਹੂੰ
ਲਿਹਾਜ਼ਾ ਇਹ ਸਥਾਨਕ ਸਰਕਾਰਾਂ ਦੀਆਂ ਚੋਣਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਵਾਸਤੇ ਸਿਰਦਰਦੀ ਇਉਂ ਬਣ ਗਈਆਂ ਕਿ ਜਿਹੜੇ ਲੀਡਰ ਪੁਰ ਉਤਸ਼ਾਹਤ ਸਨ ਦੋ ਹਜ਼ਾਰ ਸਤਾਰਾਂ 'ਚ, ਮਤਲਬ ਕਿ ਹੇਠਲੇ ਪੱਧਰ ਦਾ ਜਿਹੜਾ ਮਹੱਲੇ ਦਾ ਲੀਡਰ ਹੈ, ਵਾਰਡ ਦਾ ਲੀਡਰ ਹੈ ਜਿਹੜਾ, ਉਹ ਮਤਲਬ ਕਿ ਇੰਨਾ ਐਨਰਜੈਟਿਕ ਰਹਿ ਨਹੀਂ ਗਿਆ।
ਹੂੰ ਜੀ ਜੀ ਹੂੰ ਹੂੰ ਜੀ,
ਕਿਉਂ? ਕਿਉਂਕਿ ਸ਼ਹਿਰ ਦੇ ਮਾਮਲੇ ਦੇ ਵਿੱਚ ਵਿਕਾਸ ਦੇ ਪੱਖੋਂ ਕਿਤੇ ਨਾ ਕਿਤੇ ਕੰਮ ਜਿਹੜਾ ਊਣਾ ਰਹਿ ਗਿਆ।
ਹੂੰ
ਤਾਂ ਹੁਣ ਤੁਹਾਡੇ ਕੋਲ ਸਮਾਂ ਵੀ ਹੈ ਨਹੀਂਗਾ, ਪੈਸਾ ਵੀ ਹੈ ਨਹੀਂਗਾ।
ਬਿਲਕੁਲ।
ਸੋ ਆਮ ਆਦਮੀ ਪਾਰਟੀ ਵਾਸਤੇ ਚੈਲੰਜ ਇਸ ਗੱਲ ਦਾ ਹੈ ਕਿ ਕੀ ਤੁਸੀਂ ਉਹਨੂੰ ਐਨਰਜੈਟਿਕ ਕਰਕੇ ਉਹ ਜਿਹੜਾ ਲੀਡਰਸ਼ਿਪ ਥੋੜਾ ਡੀਮੋਰਲਾਈਜ਼ ਮਤਲਬ ਮਹਿਸੂਸ ਕਰਦਾ ਹੈ, ਤੇ ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਥੋੜਾ ਥੱਕਿਆ ਹਾਰਿਆ ਜਿਹਾ ਕਿ ਸਾਡੇ ਤੋਂ ਗੱਲ ਨਹੀਂ ਬਣੀ, ਕਿ ਉਹਨੂੰ ਪੂਰੇ ਜੋਸ਼ ਨਾਲ ਮੈਦਾਨ 'ਚ ਉਤਾਰ ਪਾਓਗੇ।
ਹੂੰ ਜੋਸ਼ ਨਾਲ ਤੇ ਥੋੜਾ ਇਮੋਸ਼ਨਲੀ ਲੋਕਾਂ ਨਾਲ ਜੁੜ ਕੇ ਮੌਕੇ ਤੇ, ਹਨਾ ਜੀ।
ਕਿਉਂਕਿ ਇਹ ਥੱਲੇ ਨੈਟਵਰਕ ਦੀ ਕਹਾਣੀ ਹੈ ਕਿ ਜਿਹਦਾ ਮਤਲਬ ਕਿ ਥੱਲੇ ਨੈਟਵਰਕ ਮਜ਼ਬੂਤ ਹੁੰਦਾ ਤਾਂ ਉਹ ਇਸ ਦੌੜ ਦੇ ਵਿੱਚ ਹਮੇਸ਼ਾ ਮਜ਼ਬੂਤੀ ਨਾਲ ਦੌੜਦਾ। ਇਸ ਕਰਕੇ ਇੰਟਰਸਟਿੰਗ ਹੈ।
ਜੀ,
ਬਾਕੀ ਦੇਖੋ ਕੀ ਬਣਦਾ। ਆਪਣੇ ਵੀ ਇੱਕ ਮਲੋਟ ਦੇ ਵਾਰਡ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਜੀ, ਕਿਉਂਕਿ ਪੰਜ ਨਿਗਮ ਆ ਗਏ, ਬਿਆਲੀ ਤਰਤਾਲੀ ਕੌਂਸਲਾਂ ਤੇ ਇੰਨੇ ਕੁ ਹੀ ਲਗਭਗ ਕਹਿ ਲਓ ਕਿ ਬਾਈ ਬਾਈ ਇਲੈਕਸ਼ਨ ਜਿਹੜੇ ਆਪਾਂ ਕਹਿ ਸਕਦੇ ਉਪ ਚੋਣਾਂ ਵਾਰਡਾਂ ਵਗੈਰਾ ਦੀਆਂ ਹੈਗੀਆਂ ਨੇ ਜੀ।
ਵਿੱਚ ਹੈ, ਬਿਲਕੁਲ ਬਿਲਕੁਲ ਹੈ ਜੀ, ਬਿਲਕੁਲ। ਹੂੰ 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 ਜੀ ਮਿੰਟੂ ਜੀ, ਚਲੋ ਵੇਖਦੇ ਆ ਨਾਲ ਨਾਲ ਕੀ ਹੁੰਦਾ। ਸੁਖਬੀਰ ਸੰਧੂ ਜੀ ਕਹਿ ਰਹੇ ਨੇ, ਕਮੈਂਟ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕਹਿੰਦੇ ਜਿਵੇਂ ਇਲੈਕਸ਼ਨ ਆ ਰਿਹਾ, ਕਹਿੰਦੇ ਲੋਕਾਂ ਦਾ ਲੀਵਰ ਖਰਾਬ ਕਰਨਗੇ ਇਹ। ਖੈਰ ਇਹ ਮਾਹੌਲ ਦੇ ਤੁਹਾਨੂੰ ਪਤਾ ਹੀ ਹੈ ਜੀ ਬਣ ਜਾਂਦਾ। ਆ ਦੀਪ ਬਰਾੜ ਜੀ ਕਹਿ ਰਹੇ ਨੇ ਚੋਣਾਂ ਤੋਂ ਕਦੋਂ ਨਿਜਾਤ ਮਿਲੇਗੀ ਪੰਜਾਬ ਨੂੰ।
ਬਿਲਕੁਲ ਜੀ, ਪੰਜਾਬ ਕਾਫੀ ਉਲਝਿਆ ਹੋਇਆ ਚੋਣਾਂ ਦੇ ਵਿੱਚ, ਇੱਕ ਤੋਂ ਬਾਅਦ ਇੱਕ ਚੋਣਾਂ ਆਉਂਦੀਆਂ ਰਹੀਆਂ ਤੇ ਲੋਕ ਵੀ ਉਲਝੇ ਰਹੇ ਨਾਲ ਨਾਲ। ਮਿੰਟੂ ਜੀ, ਕਾਫੀ ਸਾਰੇ ਦੋਸਤ ਆਪਣੇ ਨਾਲ ਜੁੜ ਗਏ ਨੇ ਤੇ ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਹੋਰ ਕਰ ਦਈਏ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਆ ਕਰੋ। ਹੁਣ ਕੋਈ ਸਾਊਂਡ ਸੂੰਡ ਦੀ ਪ੍ਰੋਬਲਮ ਵੀ ਨਹੀਂ ਰਹੀ ਆ, ਸਾਰਾ ਕੁਝ ਦਰੁਸਤ ਹੋ ਗਿਆ ਤੇ ਤੁਸੀਂ ਆਪ ਦੀ ਜਿਹੜੀ ਦਰੁਸਤਗੀ ਹੈ, ਆਪਣੀ ਹਾਜ਼ਰੀ ਹੈ ਜਿਹੜੀ, ਉਹਨੂੰ ਥੋੜ੍ਹਾ ਜਿਹਾ ਭਰਪੂਰ ਕਰ ਦਿਓ ਸਾਡੇ ਨਾਲ, ਫਿਰ ਸਾਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ, ਕਿਉਂਕਿ ਹੌਸਲੇ ਨਾਲ
ਮਲਕੀਤ ਸਿੰਘ ਜੀ ਸ਼ੰਘਾਈ ਹੋਏ ਆ ਕਿ ਬਿਲਕੁਲ ਸ਼ਾਹੀ ਹੋਏ ਆ, ਇਹ ਤੇ ਹੁਣ ਵੋਟਰ ਨੇ ਦੱਸਣਾ ਜੀ, ਪਰ ਅਸੀਂ ਆਪਣੇ ਤਜਰਬੇ ਦੇ ਆਧਾਰ ਤੇ ਜਾਂ ਜਿਹੜੀਆਂ ਚੀਜ਼ਾਂ ਅਸੀਂ ਦੇਖਦੇ ਹਾਂ ਕਿ ਉਹ ਗੱਲਬਾਤ ਹੈ ਨਹੀਂ। ਨਾ ਤੇ ਪੇਂਡੂ ਵਿਕਾਸ ਇੰਨਾ ਜ਼ਿਆਦਾ ਹੈ, ਨਾ ਸ਼ਹਿਰੀ ਵਿਕਾਸ ਇੰਨਾ ਜ਼ਿਆਦਾ ਹੈਗਾ। ਲੋਕ ਆਪਣੇ ਕੰਮਾਂ ਕਾਰਾਂ ਦੀ ਜਿਹੜੀ ਖੱਜਲ ਖੁਆਰੀ ਆ, ਠੀਕ ਵੈਸੀ ਉਹ ਹੀ ਵੇਖਦੇ ਆ ਜਿਵੇਂ ਪਿਛਲੇ ਸਮੇਂ 'ਚ ਸੀਗੀ। ਤਾਂ ਕੁਝ ਚੀਜ਼ਾਂ 'ਚ ਜ਼ਰੂਰ ਕਿਤੇ ਨਾ ਕਿਤੇ ਕਹਿ ਲਓ ਕਿ ਸੁਧਾਰ ਹੁੰਦਾ ਹੈ, ਮੈਂ ਐਸਾ ਨਹੀਂ ਕਹਿੰਦਾ ਕਿ ਹੁੰਦਾ ਹੀ ਨਹੀਂ ਬਿਲਕੁਲ ਜਾਂ ਯਤਨ ਨਹੀਂ ਹੁੰਦੇ, ਬਟ ਇੱਕ ਓਵਰਆਲ ਜਾਂ ਕਹਿ ਲਓ ਕਿ ਆਪਣਾ ਇੱਕ ਓਵਰਵਿਊ ਹੁੰਦਾ ਕਿਸੇ ਚੀਜ਼ ਪ੍ਰਤੀ, ਤਾਂ ਉਹ ਦੇਖੋਗੇ ਤਾਂ ਨਿਰਾਸ਼ਾ ਪੱਲੇ ਪੈਂਦੀ ਆ ਕਿ ਯਾਰ ਜਿੰਨਾ ਕੁਝ ਹੋਣਾ ਚਾਹੀਦਾ ਸੀਗਾ ਜਾਂ ਜਿੰਨੀ ਵੱਡੀ ਉਮੀਦ ਸੀਗੀ, ਉਨਾ ਵੱਡਾ ਕੰਮ ਖਿੱਚਿਆ ਨਹੀਂ ਗਿਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਅਮਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਵੀ ਇਸੇ ਮਾਣ ਨਾਲ ਹੀ ਤੁਹਾਨੂੰ ਕਹਿੰਦੇ ਹਾਂ ਕਿ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਕੇ ਦੂਸਰੇ ਦੂਸਰੇ ਦੋਸਤਾਂ ਨੂੰ ਵੀ ਨਾਲ ਜੋੜ ਲਿਆ ਕਰੋ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ। ਅੱਜ ਆਪਾਂ ਨਾ ਅਕਾਲੀ ਦਲ ਦੇ ਨਾਲ ਜੁੜੀਆਂ ਹੋਈਆਂ ਦੋ ਖਬਰਾਂ ਕਰਨੀਆਂ ਨੇ, ਇੱਕ ਅਕਾਲੀ ਦਲ ਦੇ ਨਾਲ ਜੁੜੀ ਹੋਈ, ਇੱਕ ਸੁਧਾਰ ਲਹਿਰ ਦੇ ਨਾਲ ਜੁੜੀ ਹੋਈ ਖਬਰ। ਪਹਿਲਾਂ ਆਪਾਂ ਅਕਾਲੀ ਦਲ ਤੋਂ ਸ਼ੁਰੂ ਕਰਦੇ ਹਾਂ। ਉਧਰ ਅਸਤੀਫੇ ਜਿਹੜੇ ਸੀ ਉਹਨਾਂ ਤੇ ਗੱਲਬਾਤ ਜੋ ਹੋਣੀ ਸੀ, ਉਹਨਾਂ ਤੇ ਜੋ ਫੈਸਲੇ ਹੋਣੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਮੋਹਲਤ ਮਿਲ ਗਈ ਆ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇਹ ਪੋਜ਼ੀਟਿਵ ਪੱਖ ਹੋ ਸਕਦਾ ਅਕਾਲੀ ਦਲ ਵਾਸਤੇ?
ਦੇਖੋ, ਦੋਨੇ ਚੀਜ਼ਾਂ ਚਲੋ ਨਾਲ ਨਾਲ ਜੁੜਦੀਆਂ, ਆਪਾਂ ਇਹਦੇ ਤੇ ਤੁਰੇ ਚੱਲਦੇ ਹਾਂ।
ਜੀ।
ਅਕਾਲੀ ਦਲ ਨੂੰ ਸਮਾਂ ਦਿੱਤਾ ਗਿਆ ਸੀਗਾ ਆਦੇਸ਼ ਦੇ ਮੁਤਾਬਕ ਤਿੰਨ ਦਿਨ ਦਾ।
ਹੂੰ।
ਆਦੇਸ਼ ਆਇਆ।